3 ਦੇ ਵਿੱਚ New Zealand ਦੇ ਵਿੱਚ ਇੱਕ ਸ਼ਿਪਮੈਂਟ ਜਾਂਦੀ ਹੈ ਆਪਣੇ ਕੈਨੇਡਾ ਤੋਂ ਫੈਂਟਨਲ ਦੀ।
ਅੱਛਾ।
Think about it. Think about CTV, you can search it online as well. ਠੀਕ ਹੈ, CTV ਨੇ ਕਿਹਾ ਆਪਣੇ ਕੈਨੇਡਾ ਤੋਂ ਵੈਨਕੂਵਰ ਬੇਸਡ ਇੱਕ ਕੰਪਨੀ ਹੈ, ਉਹ ਫੈਂਟਨਲ ਭੇਜਦੀ ਹੈ ਵੈਨਕੂਵਰ Beer Can ਦੇ ਵਿੱਚ ਪਾ ਕੇ, ਉੱਥੇ New Zealand ਭੇਜਦੀ ਹੈ Beer Can ਵਿੱਚ ਪਾ ਕੇ। ਉੱਥੇ ਜਾ ਕੇ ਉਹ Beer Can ਆਲੇ ਦੁਆਲੇ, ਮਤਲਬ ਜਿਹੜੇ ਫੈਂਟਨਲ ਵਾਲੇ ਉਹ ਸਾਈਡ ਤੇ ਕਰਨੇ ਹੁੰਦੇ ਆ ਤੇ ਦੂਜੇ ਸਾਈਡ ਤੇ ਕਰਨੇ ਹੁੰਦੇ ਆ। ਉਹ ਗਲਤੀ ਨਾਲ ਇੱਕ ਫੈਂਟਨਲ ਵਾਲਾ can ਉਹ ਕਿਸੇ ਬੰਦੇ ਨੂੰ ਦੇ ਦਿੰਦੇ, ਲਿਕੁਇਡ ਫੈਂਟਨਲ ਲਿਕੁਇਡ ਫਾਰਮ ਦਿੰਦੀ ਹੈ, ਉਹ ਦੇ ਦਿੰਦੇ ਜੀ। ਉਹ ਮੁੰਡਾ ਪੀ ਲੈਂਦਾ ਤੇ ਉਹ ਮਰ ਜਾਂਦਾ, ਰੌਲਾ ਪੈ ਜਾਂਦੀ, ਹਾਹਾਕਾਰ ਮਚ ਜਾਂਦੀ ਹੈ, because New Zealand ਦੇ ਵਿੱਚ ਹਾਹਾਕਾਰ। ਉਹ ਡਿਸਕਵਰ ਕਰਦੇ ਜੀ ਇਹ ਆਈ ਕਿੱਥੋਂ ਸੀ ਫਲਾਣਾ। ਉਸ ਤੋਂ ਬਾਅਦ ਉੱਥੋਂ ਆਪਣੇ ਇੱਕ ਪੰਜਾਬੀ ਭਰਾ ਵਧੀਆ ਦਾੜਾ ਪ੍ਰਕਾਸ਼ ਕੀਤਾ ਹੋਇਆ ਐਨ ਫੜਿਆ ਜਾਂਦਾ ਜੀ, ਉਹ 'ਚ ਉਹਨੂੰ ਅਰੈਸਟ ਪੈ ਜਾਂਦੀ ਹੈ।
ਹੂੰ ਹੂੰ
ਮੁੜ ਕੇ ਪਤਾ ਲੱਗਦਾ ਜੀ ਇਹ ਜਿਹੜੀ ਫੈਂਟਨਲ ਆ, ਇਹ ਕੈਨੇਡਾ ਤੋਂ ਗਈ ਸੀ, ਵੈਨਕੂਵਰ ਤੋਂ।
ਹੂੰ।